ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? ਆਪਾਂ ਆਏ ਸੀ ਅੱਜ ਪਿੰਡ ਜਿੰਦੜੇ ਸਾਡੇ ਵੀਰ ਸੁਖਵਿੰਦਰ ਸਿੰਘ numberdar ਸਾਹਿਬ ਕੋਲੇ, ਗੁਰਜਿੰਦਰ ਸਿੰਘ ਕੋਲੇ।
ਗੁਰਜਿੰਦਰ।
ਤੇ ਸਾਥੀਓ, ਜੋ ਪੰਜਾਬ ਦੇ ਵਿੱਚ ਗਤੀਵਿਧੀਆਂ ਹੋ ਰਹੀਆਂ, ਅੱਜ ਅਸੀਂ ਬਾਹਰ ਮੋਟਰ ਤੇ ਬੈਠੇ ਸੀ, numberdar ਸਾਹਿਬ ਇਹਨਾਂ ਕੋਲੇ ਮੈਂ ਕਿਸੇ ਕੰਮ ਆਇਆ ਸੀ। ਔਰ ਸਾਡੇ numberdar ਸਾਹਿਬ ਵੀ ਫੇਸਬੁੱਕ ਤੇ ਕਾਫੀ ਵਧੀਆ ਆਪਦਾ ਰੋਲ ਨਿਭਾ ਰਹੇ ਆ। ਸੋ ਪੰਜਾਬ ਦੇ ਅੰਦਰ ਲਗਾਤਾਰ ਕੋਈ ਨਾ ਕੋਈ ਨਵੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਰਹਿੰਦੀਆਂ। ਪਿਛਲੇ ਦਿਨੀ ਪੰਜਾਬ ਦੇ ਵਿੱਚ ਪਾਣੀ ਆਇਆ, ਪਾਣੀ ਦੇ ਦੌਰਾਨ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ। ਸੋ ਇੱਕ ਘਟਨਾ ਨਵੀਂ ਘਟੀ ਆਪਣੀ ਹੁਸ਼ਿਆਰਪੁਰ ਦੇ ਵਿੱਚ, ਦੀਪ ਨਗਰ ਦੇ ਵਿੱਚ, ਕਿ ਭਈਆਂ ਵੱਲੋਂ, ਪ੍ਰਵਾਸੀਆਂ ਵੱਲੋਂ ਇੱਕ ਬੱਚੇ ਨੂੰ ਚੱਕਿਆ ਗਿਆ ਤਿੰਨ ਜਾਣਿਆਂ ਵੱਲੋਂ, ਔਰ ਉਸ ਬੱਚੇ ਨਾਲ ਗਲਤ ਵਿਵਹਾਰ ਕਰਕੇ ਉਸ ਬੱਚੇ ਦਾ ਕਤਲ ਕਰ ਦਿੱਤਾ ਗਿਆ। ਉਸ ਵਿਸ਼ੇ ਤੇ ਅੱਜ ਆਪਾਂ ਦੋ ਮਿੰਟ ਵਿਚਾਰ ਵਟਾਂਦਰਾ ਕਰਾਂਗੇ। ਤਾਂ ਸਭ ਤੋਂ ਪਹਿਲਾਂ numberdar ਸਾਹਿਬ ਫਤਿਹ ਬੁਲਾ ਲਓ ਸਾਰਿਆਂ ਨੂੰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ numberdar ਸਾਹਿਬ ਜੀ, ਮੈਨੂੰ ਤੁਸੀਂ ਇਹ ਗੱਲ ਦੱਸੋ ਵੀ ਕੱਲ ਜੋ ਦੀਪ ਨਗਰ ਦੇ ਵਿੱਚ ਹੋਇਆ, ਘਟਨਾ ਘਟੀ ਆ, ਤੁਹਾਡੇ ਪਿੰਡ ਦੇ ਲਾਗੇ, ਜੀਂਦੜੇ ਦੇ ਲਾਗੇ ਨਹਿਰ ਦੇ ਉੱਤੇ ਭਈਏ ਬੈਠੇ ਹੋਏ ਆ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਮੇਰੇ ਖਿਆਲ ਦੇ ਵਿੱਚ ਉਸ ਚੀਜ਼ ਤੋਂ ਤੁਹਾਨੂੰ ਸਿੱਖਿਆ ਲੈਣੀ ਚਾਹੀਦੀ ਆ ਵੀ ਇਹ ਭਈਏ ਆਪਦੀ ਆਈ ਤੇ ਆ ਜਾਣ ਤੇ ਕੀ ਨਹੀਂ ਕਰ ਸਕਦੇ।
ਹਾਂਜੀ।
ਤੁਹਾਡਾ ਕੀ ਵਿਚਾਰ ਆ ਇਸ ਗੱਲ ਬਾਰੇ ਵੀ ਕੱਲ ਜੋ ਭਈਆਂ ਨੇ ਕੀਤਾ ਉਹ ਗਲਤ ਕੀਤਾ, ਕੀ ਹੋਇਆ ਉਹਦੇ ਬਾਰੇ ਦੱਸੋ।
ਪ੍ਰਧਾਨ ਜੀ, ਜੋ ਵੀ ਕੱਲ ਦੀਪਨਗਰ 'ਚ ਹੋਇਆ, ਬਹੁਤ ਮਾੜੀ ਘਟਨਾ ਹੋਈ, ਕਿਉਂਕਿ ਉਹ ਬੱਚਾ ਪੰਜ ਸਾਲ ਦਾ ਬੱਚਾ ਸੀ ਤੇ ਜਿਹੜੇ ਉਹਨਾਂ ਪ੍ਰਵਾਸੀਆਂ ਨੇ ਉਹਦੇ ਨਾਲ ਜਾ ਕੇ ਤੇ ਬਦਫੈਲੀ ਕੀਤੀ, ਬਾਅਦ ਚ ਉਹਦੀ ਪੈਂਟ ਨਾਲ ਉਹਦਾ ਗਲਾ ਘੁੱਟਤਾ।
ਹਾਂਜੀ, ਬਿਲਕੁਲ ਠੀਕ ਹੈ,
ਬਹੁਤ ਹੀ ਮਾੜੀ ਘਟਨਾ ਹੋਈ। ਜਿਹੜੇ ਪ੍ਰਵਾਸੀ ਮ- ਮਜ਼ਦੂਰ ਨੇ, ਇਹ ਮੇਰੀ ਗੱਲ ਸੁਣ, ਇੱਥੇ ਹੁਸ਼ਿਆਰਪੁਰ ਨਹੀਂ, ਤੁਸੀਂ ਥੋੜੇ ਦਿਨ ਹੋ ਜੇ ਆਪਣੇ ਰੋਪੜ ਜ਼ਿਲ੍ਹੇ 'ਚ ਉਹਨਾਂ ਲਾਈਵ ਹੋ ਕੇ ਆਪਣੇ ਪੰਜਾਬੀਆਂ ਨੂੰ, ਇੰਨੀਆਂ ਧੀਆਂ ਭੈਣਾਂ ਨੂੰ ਗਾਲਾਂ ਮਾੜੀਆਂ ਕੱਢੀਆਂ ਨਾ, ਜਿਹੜੀਆਂ ਸੁਣਨ ਯੋਗ ਨਹੀਂ ਸੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਮੇਰੀ ਗੱਲ ਸੁਣੋ, ਉਸ ਵਾਸਤੇ ਵੀ ਸਗਰੋਂ ਜਿਹੜੇ ਆਪਣੇ ਪੰਜਾਬੀਆਂ ਭਰਾਵਾਂ ਨੇ ਥੋੜਾ ਜਿਹਾ ਐਕਸ਼ਨ ਲਿਆ ਤੇ ਉੱਥੇ ਮੁਲਾਜ਼ਮ ਆ ਗਏ ਤੇ ਉਹ ਸਗੇਰੋਂ ਮੇਰੀ ਗੱਲ ਸੁਣ, ਆਪਣੇ ਪੰਜਾਬੀ ਭਰਾ ਹੋਣ ਦੇ ਮੁਲਾਜ਼ਮ ਜਿਹੜੇ ਉਹ ਵੀ ਆਪਣੇ ਭਰਾ ਪੰਜਾਬੀ ਸੀ, ਉਹਨਾਂ ਸਗੇਰੋਂ ਆਪਣੇ ਭਰਾਵਾਂ ਨੂੰ ਹੀ ਦਬਾਇਆ ਵੀ ਤੁਸੀਂ ਧਰਨਾ ਕਿਉਂ ਲਾ ਰਹੇ ਜੇ ਜਾਂ ਇਹ ਕਹਿ ਕੀ ਕਰ ਰਹੇ। ਪਰ ਇਹ ਵੀ ਉਹਨਾਂ ਦੇ ਐਕਸ਼ਨ ਲੈਣ ਦੇ ਬਜਾਏ ਭਈਆਂ ਦੇ ਵੀ ਤੁਸੀਂ ਇੰਨੀਆਂ ਮਾੜੀਆਂ ਜਿਹੜੀਆਂ ਗਾਲਾਂ ਸਾਡੀਆਂ ਧੀਆਂ ਭੈਣਾਂ ਨੂੰ ਕੱਢੀਆਂ, ਉਹਨਾਂ ਦੇ ਐਕਸ਼ਨ ਨਹੀਂ ਲਿਆ, ਸਗੇਰੋ ਆਪਣੇ ਪੰਜਾਬੀ ਭਰਾਵਾਂ ਨੂੰ ਦਬਾਉਂਦੇ ਰਹੇ।
ਅੱਛਾ, ਮੈਨੂੰ ਇੱਕ ਗੱਲ ਦੱਸੋ numberdar ਜੀ, ਪਿਛਲੇ ਦਿਨੀ ਮੈਂ ਸੁਣਿਆ ਸੀ ਵੀ ਆ ਜਿਹੜੇ ਨਹਿਰ ਦੇ ਉੱਤੇ ਭਈਏ ਬੈਠੇ ਹੋਏ ਆ, ਇਹਨਾਂ ਦੀ ਇੱਕ ਕੰਨੀਆਂ ਦੇ ਬੰਦੇ ਨਾਲ ਲੜਾਈ ਹੋ ਗਈ ਸੀ।
ਹਾਂਜੀ ਹਾਂਜੀ। ਹਾਂਜੀ।
ਔਰ ਇਹਨਾਂ ਨੇ ਕੰਨੀਆਂ ਦੇ ਬੰਦੇ ਦਾ, ਰਾਜ ਸਿੰਘ ਦਾ ਸਿਰ ਪਾੜਤਾ ਸੀ ਭਈਆਂ ਨੇ।
ਹਾਂਜੀ ਹਾਂਜੀ।
ਤੇ ਤੁਸੀਂ ਇਹ ਉਹ ਨਹੀਂ ਸੋਚਦੇ ਵੀ ਇਹ ਜਿਹੜੇ ਭਈਏ ਆ, ਇਹ ਆਪਣੇ ਪੰਜਾਬੀਆਂ ਵਾਸਤੇ ਖਤਰਾ ਹੋ ਸਕਦੇ ਆ?
ਪੂਰਾ ਜੀ। ਇਸ ਉਹ ਜਿਹੜੇ ਮੈਂ ਵੀ ਸੁਣੀ ਕਿ ਪ੍ਰਧਾਨ ਜੀ ਖਬਰ, ਇਹਨਾਂ ਨਾ ਕੀ ਕੀਤਾ ਵੀ ਜਿਹੜੀ ਸਾਈਕਲ ਦੀ ਆਪਣੀ ਲੈ ਕੇ ਨਾ ਗਰਾਰੀ ਤੇ ਇੱਕ ਪੈਪ ਲੈ ਕੇ ਲੋਹੇ ਦਾ, ਉਹਦੇ ਵਿੱਚ ਗਰਾਰੀ ਫਿੱਟ ਕੀਤੀ ਤੇ ਉਹ ਮੁੰਡੇ ਦੇ ਪਿਛਲੇ ਪਾਸੇ ਸਿਰ 'ਚ ਮਾਰੀ ਤੇ ਉਹ ਖੱਪਰ ਖੋਲਤੇ ਸੀ।
ਹੂੰ। ਹਾਂਜੀ। ਹੂੰ।
ਤੇ ਉਹ ਮੇਰੀ ਗੱਲ ਸੁਣ, ਇੱਥੇ ਮ, ਆਪਣੇ ਜਿਹੜੇ ਤੁਸੀਂ ਭਈਏ ਗੱਲਾਂ ਕਰਦੇ ਸਾਡੇ ਨਹਿਰ ਤੇ ਬੈਠੇ ਨੇ, ਉਹ ਮੇਰੀ ਗੱਲ ਨਹਿਰ ਤੋਂ ਨਾ ਮੇਰੀ ਗੱਲ ਕਬਜ਼ੇ 'ਚ ਕੀਤੀ ਕੀਤੀ ਉੱਥੋਂ ਲੰਘਣਾ ਔਖਾ ਹੋ ਗਿਆ।
ਹਾਂਜੀ। ਅੱਛਾ, ਇੱਕ ਗੱਲ ਮੈਨੂੰ ਇਹ ਹੋਰ ਦੱਸੋ ਵੀ ਜਿਹੜੇ ਵੀ ਇਹ ਆਪਣੇ ਪਿੰਡਾਂ ਦੇ ਵਿੱਚ ਪ੍ਰਵਾਸੀ ਆਉਂਦੇ ਆ, ਇਹਨਾਂ ਦੇ ਆਧਾਰ ਕਾਰਡ ਬਣਦੇ ਆ, ਇਹਨਾਂ ਦੇ ਪਿੰਨ ਕਾਰਡ ਬਣਦੇ ਆ, ਉਹਦੀ ਇਨਕੁਆਰੀ ਪਿੰਡ ਦਾ numberdar ਜਾਂ ਪਿੰਡ ਦਾ ਸਰਪੰਚ ਪਾਉਂਦਾ।
ਹਾਂਜੀ। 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 ਬੰਦੇ। ਹਾਂਜੀ ਹਾਂਜੀ।
ਹੁਣ ਆਪਾਂ ਜੇ ਪ੍ਰਸ਼ਾਸਨ ਨੂੰ ਇਸ ਚੀਜ਼ ਤੇ ਜ਼ਿੰਮੇਵਾਰ ਠਹਿਰਾਈਏ ਵੀ ਪ੍ਰਸ਼ਾਸਨ ਇਹਨਾਂ ਨੂੰ ਪਹਿਲ ਦੇ ਰਿਹਾ, ਮੈਂ ਤਾਂ ਇਹ ਸੋਚਦਾ ਵੀ ਇਹ ਪਹਿਲਾਂ ਪਿੰਡਾਂ ਦੇ ਵਿੱਚ ਇਹਨਾਂ ਦੇ ਆਪਾਂ ਜਦੋਂ ਆਧਾਰ ਕਾਰਡਾਂ ਦੇ ਲਈ ਆਪਾਂ ਸਾਈਨ ਕਰਕੇ ਦਿੰਨੇ ਆ, ਤੇਰਾ ਕੀ ਖਿਆਲ ਹੈ ਵੀ ਸਰਪੰਚਾਂ ਨੂੰ ਜਾਂ ਨੰਬਰਦਾਰਾਂ ਨੂੰ ਇਹ ਕੰਮ ਕਰਨਾ ਚਾਹੀਦਾ ਜਾਂ ਨਹੀਂ?
ਹਾਂਜੀ। ਨਹੀਂ ਕਰਨਾ ਚਾਹੀਦਾ। ਮੇਰੇ ਜਦੋਂ ਵੀ ਸਤਨਾਮ ਸਿੰਘ ਸਰਪੰਚ ਸੀ ਦੋ ਹਜ਼ਾਰ ਸੋਲਾਂ ਸਤਾਰਾਂ ਚ, ਸਾਡੇ ਉਦੋਂ ਇਹਨਾਂ ਦੀਆਂ ਵੋਟਾਂ ਬਣੀਆਂ ਸਾਡੇ ਪਿੰਡ 'ਚ।
ਹਾਂਜੀ।
ਉਦੋਂ ਬਾਅਦ 'ਚ ਇਹ ਇਸ ਟਾਈਮ ਫਤਿਹਪੁਰ 'ਚ ਬੈਠੇ ਨੇ ਤੇ ਵੋਟਾਂ ਜੀਂਦੜੇ 'ਚ ਬਣੀਆਂ ਨੇ।
ਹਾਂਜੀ। ਹੂੰ।
ਮੈਂ ਮੇਰੀ ਗੱਲ ਸੁਣ, ਪਿੱਛੇ ਜੇ ਇਹ ਵੋਟਾਂ ਦੀ ਸਦਾਈ ਦੀ ਐਸਡੀਐਮ ਦਫ਼ਤਰ ਵੀ ਸਾਡੇ ਵਾਰਡ 'ਚ ਇਹਨਾਂ ਨੇ ਵੋਟਾਂ ਬਣਾਈਆਂ।
ਹਾਂਜੀ।
ਮੈਂ ਐਸਡੀਐਮ, ਸਾਡੇ ਪਿੰਡ ਦੇ ਘੱਟੋ ਘੱਟ ਵੀਹ ਪੱਚੀ ਬੰਦੇ ਸੀ।
ਹੂੰ।
ਮੈਡਮ ਐਸਡੀਐਮ ਚਾਰੂ ਲੱਤਾ ਜੀ ਉਹਨਾਂ ਦਾ ਨਾਂ, ਜਿਹੜੇ ਇਹ ਹੁਣ ਏਡੀਸੀ ਬਣ ਗਏ ਨੇ ਮੋਗੇ 'ਚ, ਉਹਨਾਂ ਦੀ ਡਿਊਟੀ ਆ।
ਹੂੰ। ਹਾਂਜੀ। ਬਿਲਕੁਲ।
ਤੇ ਉੱਥੇ ਸ- ਆਪਣਾ ਤਹਿਸੀਲਦਾਰ ਤੇ ਬੀਡੀਓ ਸਾਹਿਬ ਤੇ ਹੋਰ ਮੁਲਾਜ਼ਮ ਬੈਠੇ ਸੀ।
ਹਾਂਜੀ।
ਮੈਂ ਉਹਨਾਂ ਨੂੰ ਬੜਾ ਜ਼ੋਰ ਲਾਇਆ, ਮੈਂ ਕਿਹਾ ਜੀ ਇਸ ਟਾਈਮ ਇਹ ਮੇਰੀ ਗੱਲ ਸੁਣੋ ਵੀ ਬੈ- ਬੈਠੇ ਉੱਥੇ ਆਪਣੇ ਫਤਿਹਪੁਰ 'ਚ ਤੇ ਵੋਟਾਂ ਇਹਨਾਂ ਦੀਆਂ ਜੀਂਦੜੇ 'ਚ ਆ।
ਹੂੰ।
ਤੇ ਮੇਰੀ ਗੱਲ ਸੁਣ, ਮੈਂ ਬੜਾ ਕਰਲਾਇਆ ਤੇ ਪਿੰਡ ਦੇ ਮੇਰੀ ਗੱਲ ਸੁਣ ਮੇਰੇ ਹੀ ਨਗਰ ਦੇ ਬੰਦਿਆਂ ਨੇ ਮੇਰੀ ਸਪੋਰਟ ਨਹੀਂ ਕੀਤੀ, ਕਹਿੰਦੇ ਵੋਟਾਂ ਨਹੀਂ ਕਟੀਚਣੀਆਂ।
ਯਾਨੀ ਯਾਨੀ ਚੰਦ ਵੋਟਾਂ ਦੀ ਖਾਤਰ ਸਾਡੇ ਲੋਕ ਆਪਦੇ ਉੱਤੇ ਆਪਦੇ ਵੈਰੀ ਆਪ ਹੀ ਬਿਠਾ ਰਹੇ ਆ।
ਮੈਂ ਸਗਰੋਂ ਕਟਾਉਣੀਆਂ ਚਾਹੁੰਦਾ ਹਾਂ। ਹਾਂਜੀ। ਹਾਂਜੀ। ਹਾਂਜੀ, ਬਣ ਰਿਹਾ ਜੀ।
ਤੇ ਪੰਜਾਬ ਦੇ ਲੋਕ ਜਿਹੜੇ ਆ ਲਗਾਤਾਰ ਜਿਹੜੇ ਆ ਇੱਥੋਂ ਪ੍ਰਦੇਸਾਂ ਨੂੰ ਕੂਚ ਕਰ ਰਹੇ ਆ, ਬਾਹਰ ਜਾ ਕੇ ਆਪਦਾ ਵਜਾ- ਵਸੀ ਜਾਂਦੇ ਆ।
ਹਾਂਜੀ ਹਾਂਜੀ।
ਪੰਜਾਬ ਵਿਹਲਾ ਹੁੰਦਾ ਜਾਂਦਾ। ਕੀ ਮੈਂ ਤੁਹਾਨੂੰ ਇਹ ਪੁੱਛਦਾ ਕਿ ਪੰਜਾਬ ਸਰਕਾਰ ਨੂੰ ਇਹ ਨਹੀਂ ਕਰਨਾ ਚਾਹੀਦਾ ਵੀ ਇਹਨਾਂ ਦੀਆਂ ਅਮ, ਜਿਹੜੀ ਇਹ ਜ਼ਮੀਨ ਲੈਂਦੇ ਆ, ਪੰਜਾਬ ਵਿੱਚ ਆਣ ਕੇ ਘਰ ਪਾਉਂਦੇ ਆ, ਉਹਨਾਂ ਤੇ ਰੋਕ ਲੱਗਣੀ ਚਾਹੀਦੀ ਹੈ?
ਹਾਂਜੀ ਹਾਂਜੀ। ਐਸੀ ਜ਼ਰੂਰ ਲੱਗਣੀ ਚਾਹੀਦੀ ਹੈ ਜੀ। ਜਿਵੇਂ ਹੁਣ ਸੁਖਪਾਲ ਖਹਿਰਾ ਵੀ ਬੜਾ ਰੌਲਾ ਪਾਉਂਦਾ ਵੀ ਪੰਜਾਬ 'ਚ, ਜਿਵੇਂ ਹੁਣ ਆਪਾਂ ਜੰਮੂ ਕਸ਼ਮੀਰ 'ਚ ਜਾਂਦੇ ਆ, ਉੱਥੇ ਆਪਾਂ ਨੂੰ ਜ਼ਮੀਨ ਆਪਾਂ ਨਹੀਂ ਖਰੀਦ ਸਕਦੇ।
ਬਿਲਕੁਲ। ਹੂੰ।
ਹੋਰ ਕਈ ਉਹਨਾਂ ਪ੍ਰਦੇਸ਼ ਆਪਣੇ ਆਖੇ ਰਾਜਾਂ 'ਚ ਆਖਿਆ ਵੀ ਪੰਜਾਬੀ ਬਾਹਰੋਂ ਜਿਹੜੇ ਬੰਦੇ ਆਉਂਦੇ ਉਹ ਜ਼ਮੀਨ ਨਹੀਂ ਖਰੀਦ ਸਕਦੇ, ਪਰ ਆਪਣੇ ਮੇਰੀ ਗੱਲ ਸੁਣ, ਜਿੱਥੇ ਆਉਂਦੇ ਨੇ, ਹੁਣ ਮੇਰੀ ਗੱਲ ਹਰ ਆਪਣੇ ਪੰਜਾਬ ਦੀਆਂ ਚੇਅਰਮੈਨੀਆਂ ਇਹਨਾਂ ਨੂੰ ਦਿੱਤੀ ਜਾਂਦੇ ਨੇ।
ਹੂੰ।
ਜਿਹੜੇ ਮੇਰੀ ਗੱਲ ਪੰਜਾਬ ਦੇ ਮੁੰਡੇ ਇੰਨੇ ਪੜ੍ਹੇ ਲਿਖੇ ਆ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਤੇ ਜਿਹੜੇ ਬਾਹਰੋਂ ਆਉਂਦੇ ਨੇ ਉਹਨਾਂ ਨੂੰ ਹਰ ਇੱਕ ਬੰਦੇ ਨੂੰ ਜਿਹੜੀਆਂ ਦਸ ਨੰਬਰੀਆਂ ਸੀਟਾਂ ਹੁੰਦੀਆਂ ਕਿਸੇ ਵੀ ਨੌਕ- ਮਹਿਕਮੇ 'ਚ, ਸੱਤ ਬਾਹਰਲਿਆਂ ਨੂੰ ਮਿਲਦੀਆਂ ਤੇ ਤਿੰਨ ਪੰਜਾਬੀਆਂ ਨੂੰ ਮਿਲਦੀਆਂ।
ਹੂੰ।
ਕਿਉਂ? ਪੰਜਾਬੀ ਮੇਰੀਆਂ ਪੜ੍ਹੇ ਨਹੀਂ, ਸਾਰਾ ਕੁਛ ਆ, ਪਰ ਮੇਰੀ ਗੱਲ ਤੋਂ ਪਤਾ ਨਹੀਂ ਸਰਕਾਰਾਂ ਕਾਹਤੋਂ ਪੰਜਾਬੀਆਂ ਨੂੰ ਅੱਖਾਂ ਤੇ ਪਰੋਖੇ ਕੀਤੀ ਜਾਂਦੇ ਆ।
ਜਦੋਂ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਨਹੀਂ ਸੀ ਆਈ, ਉਦੋਂ ਭਗਵੰਤ ਮਾਨ ਨੇ ਇਹ ਗੱਲ ਕਹੀ ਸੀ ਵੀ ਅਸੀਂ ਇਹ ਮੁੱਦਾ ਉਠਾਵਾਂਗੇ ਸੰਸਦ ਦੇ ਵਿੱਚ ਕਿ ਪ੍ਰਵਾਸੀਆਂ ਨੂੰ ਜਗ੍ਹਾ ਜਿਹੜੀ ਹੈ ਨਹੀਂ ਲੈਣੀ ਚਾਹੀਦੀ ਪੰਜਾਬ ਦੇ ਵਿੱਚ, ਇਹਦੇ ਤੇ ਬੈਨ ਲੱਗਣਾ ਚਾਹੀਦਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹੁਣ ਇੱਕ ਬੰਦਾ ਯੂਪੀ ਤੋਂ ਆਉਂਦਾ, ਰਾਤੋਂ ਰਾਤ ਪੰਜਾਬ ਦੇ ਵਿੱਚੋਂ ਕਤਲ ਕਰਕੇ ਵਾਪਸ ਮੁੜ ਜਾਂਦਾ।
ਹਾਂਜੀ।
ਕੀ ਇਹਨਾਂ ਦੇ ਆਧਾਰ ਕਾਰਡ ਦੀ ਸ਼ਨਾਖਤ ਹੋਣੀ ਚਾਹੀਦੀ ਹੈ?
ਹਾਂਜੀ।
ਹੋਣੀ ਚਾਹੀਦੀ ਹੈ ਨਾ?
ਹਾਂਜੀ, ਹੋਣੀ ਚਾਹੀਦੀ।
ਇਹਨਾਂ ਦੇ ਆਧਾਰ ਕਾਰਡ ਦੀ ਸ਼ਨਾਖਤ ਹੋਣੀ ਚਾਹੀਦੀ ਹੈ ਵੀ ਇਹ ਪੰਜਾਬ ਵਿੱਚ ਆਉਂਦੇ ਆ।
ਹਾਂਜੀ।
ਨੰਬਰ ਦੋ, ਅਸੀਂ ਸਾਰੇ ਪੰਜਾਬ ਦੇ ਸਰਪੰਚਾਂ ਨੂੰ, ਨੰਬਰਦਾਰਾਂ ਨੂੰ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਇਹ ਪ੍ਰਵਾਸੀ ਆਉਂਦੇ ਆ, ਇਹਨਾਂ ਦੇ ਪਿੰਡਾਂ ਦੇ ਵਿੱਚ ਆਧਾਰ ਕਾਰਡ, ਜੋ ਵੀ ਇਹਨਾਂ ਦੇ ਪ੍ਰੂਫ ਬਣਦੇ ਆ ਕਾਰਡ, ਉਹਨਾਂ ਦੇ ਸਾਈਨ ਨਾ ਕੀਤੇ ਜਾਣ।
ਹਾਂਜੀ।
ਆਉਣ, ਆਪਦਾ ਕੰਮ ਕਰਨ ਔਰ ਇੱਥੇ ਜਗ੍ਹਾ ਨਾ ਲੈਣ, ਸਾਡੀ ਹਿੱਕ ਤੇ ਨਾ ਇਹ ਚੜ ਕੇ ਬਹਿਣ।
ਹਾਂਜੀ,
ਸੋ ਪੰਜਾਬੀਓ, ਤੁਹਾਡਾ ਇਸ ਗੱਲ ਬਾਰੇ ਕੀ ਵਿਚਾਰ ਆ, ਇਹ ਕਮੈਂਟਾਂ ਰਾਹੀਂ ਤੁਸੀਂ ਦੱਸਣਾ ਵਾ।
ਹਾਂਜੀ।
ਤੇ ਜਿਹੜੀ ਕੱਲ ਦੀ ਘਟਨਾ ਹੋਈ ਆ, ਅਸੀਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਅੱਜ ਤੇ ਸਾਰੇ ਨਗਰ ਵੱਲੋਂ ਇਸ ਗੱਲ ਦੀ ਨਿੰਦਾ ਕਰਦੇ ਆਂ ਵੀ ਜਿਹੜੀ ਬੱਚੇ ਦੇ ਨਾਲ ਇਹ ਹੋਇਆ ਹਸ਼ਰ, ਬੱਚੇ ਦੀ ਮੌਤ ਹੋਈ ਆ, ਬਹੁਤ ਦੁਖਦਾਈ ਘਟਨਾ ਸੀ।
ਹਾਂਜੀ।
ਔਰ ਮੈਂ ਪੰਜਾਬੀਆਂ ਨੂੰ ਅੱਜ ਇਹੀ ਅਪੀਲ ਕਰਨਾ ਚਾਹਣਾ, ਪੰਜਾਬੀਓ, ਜ਼ਬਾਨ ਤੁਹਾਨੂੰ ਪ੍ਰਮਾਤਮਾ ਨੇ ਸਾਰਿਆਂ ਨੂੰ ਦਿੱਤੀ ਹੋਈ ਆ, ਪਰ ਤੁਸੀਂ ਬੋਲਦੇ ਨਹੀਂ, ਕਿਉਂਕਿ ਜਿਹੜਾ ਬੋਲੇ ਉਹੀ ਕੁੰਡਾ ਖੋਲੇ। ਕਿਉਂਕਿ ਅੱਜ ਕੱਲ ਜਿਹੜਾ ਬੰਦਾ ਬੋਲਦਾ, ਜੇ ਸਰਕਾਰ ਦੇ ਖ- ਬਲ ਖਿਲਾਫ ਬੋਲ ਪਿਆ ਤਾਂ ਉਹਨੂੰ ਚੱਕ ਕੇ ਅਗਲੇ ਅੰਦਰ ਕਰ ਦਿੰਦੇ ਜਾਂ ਪਰਚਾ ਪਾ ਦਿੰਦੇ ਆ। ਪਰ numberdar ਜੀ, ਆਪਾਂ ਤਾਂ ਰੋਈ ਜਾਂਦੇ ਪਿੰਡਾਂ ਨੂੰ, ਤੇ ਅਸਲ ਗੱਲ ਤਾਂ ਇਹ ਆ ਵੀ ਪੰਜਾਬ ਦੀ ਜਿਹੜੀ ਸਿਆਸਤ ਆ, ਉਹ ਸਾਰੀ ਭਈਆਂ ਦੇ ਹੱਥ ਚਲੀ ਗਈ ਆ।
ਸਹੀ ਗੱਲ। ਹਾਂਜੀ ਹਾਂਜੀ। ਹਾਂਜੀ ਹਾਂਜੀ। ਸਹੀ ਗੱਲ। ਹੁਣ ਮੇਰੀ ਗੱਲ ਸੁਣ, ਬਾਘੇ ਪੁਰਾਣੇ ਤਿੰਨ ਪ੍ਰਵਾਸੀ ਵੀ numberdar ਬਣੇ ਹੋਏ ਨੇ ਬਾਘੇ ਪੁਰਾਣੇ 'ਚ।
ਹਲੇ ਦੱਸੋ।
numberdar ਆ ਜੀ ਇਸ ਟਾਈਮ, ਸਾਡੇ ਮੇਰੀਆਂ ਮੀਟਿੰਗਾਂ ਹੁੰਦੀਆਂ ਨੇ ਤੇ ਉਹ ਪ੍ਰਵਾਸੀ ਆ ਬਾਘੇ ਪੁਰਾਣੇ 'ਚ।
ਹੂੰ ਹੂੰ
ਮੈਂ ਹੁਣ ਪਿੰਡ ਦਾ ਨਾਂ ਭੁੱਲ ਗਿਆ, ਤੇ ਉਹਨਾਂ ਨੇ ਮੇਰੀ ਗੱਲ ਸੁਣ, ਪ੍ਰਵਾਸੀ ਇੱਥੇ numberdar ਜਿਹੜੇ ਬਣ ਗਏ ਨੇ, ਪਿੰਡ ਦੇ ਮੁਖੀ ਬਣ ਗਏ ਨੇ। ਤੇ ਉਹ ਮੇਰੀ ਗੱਲ ਸੁਣੋ ਜੀ,
ਆ ਸੁਣ ਲਓ ਪਿਆਰਿਓ, ਸਰਪੰਚ ਬਣ ਗਏ, numberdar ਬਣ ਗਏ, ਪ੍ਰਵਾਸੀ ਤੇ ਪਿੱਛੇ ਰਹਿ ਕੀ ਗਿਆ? ਪੰਜਾਬੀਓ, ਮੈਂ ਤੁਹਾਨੂੰ ਇੱਕ ਗੱਲ ਹੀ ਕਹਿਣਾ, ਜੇ ਸਾਰੇ ਜਾਣੇ ਯੂਪੀ ਬਿਹਾਰ ਵਾਲੇ ਏਕਾ ਕਰ ਲੈਣ ਨਾ, ਤਾਂ ਤੁਹਾਡੀ ਪੇਸ਼ ਨਹੀਂ ਇਹਨਾਂ ਦੇ ਮੂਹਰੇ ਚੱਲਣੀ। ਇਸ ਲਈ ਸਿਆਣੇ ਬਣ ਜਾਓ, ਇਹਨਾਂ ਨੂੰ ਪਿੰਡਾਂ ਦੇ ਵਿੱਚ ਰਿਹਾਇਸ਼ੀ ਜਗ੍ਹਾ ਨਾ ਦਿਓ ਤੇ ਇਹਨਾਂ ਦੇ ਜਿਹੜੇ ਫਾਰਮ ਫੁਰਮ ਆਉਂਦੇ ਆ, ਸਰਪੰਚਾਂ ਨੂੰ ਵੀ ਬੇਨਤੀ ਕਰਦੇ ਆ ਵੀ ਇਹਨਾਂ ਤੇ ਸਾਈਨ ਨਾ ਕਰੋ। ਸੋ ਅੱਜ ਦੀ ਸਾਡੀ ਮੀਟਿੰਗ।
ਇੱਕ ਮਿੰਟ ਹੋਰ ਮੈਂ ਗੱਲ ਕਹਿਣਾ ਚਾਹੁੰਦਾ।
ਹਾਂਜੀ ਹਾਂਜੀ
ਐਰਕੀ ਐਮਪੀ ਦੇ ਇਲੈਕਸ਼ਨ ਹੋਇਆ ਜੀ, ਇਹ ਬੰਦੇ ਜਿਹੜੇ ਸਾਡੇ ਨਹਿਰ ਤੇ ਕਹਿੰਦੇ ਫਤਿਹਪੁਰ 'ਚ ਬੈਠੇ ਹੋਏ ਨੇ ਤੇ ਵੋਟਾਂ ਨੇ ਜੀਂਦੜੇ 'ਚ ਬਣਾਈਆਂ।
ਬਿਲਕੁਲ। ਹਾਂਜੀ। ਹੂੰ
ਮੈਂ ਪਿੰਡ ਦੇ ਵੀ ਜਦੋਂ ਵੋਟਾਂ ਪਾਉਣਾ, ਮੈਂ ਕਿਹਾ ਜੀ ਇਸ ਟਾਈਮ ਇਹ ਬੈਠੇ ਫਤਿਹਪੁਰ 'ਚ ਆ, ਜਿੱਥੇ ਬੰਦਾ ਭਾਵੇਂ ਜ਼ਮੀਨ ਉਹਦੀ ਕਿਤੇ ਜਿੱਥੇ ਹੋਵੇ, ਜੀਂਦੜੇ 'ਚ ਹੋਵੇ, ਕਿਤੇ ਹੋਵੇ ਜੀ, ਜਿੱਥੇ ਬੰਦੇ ਦੀ ਰਿਹਾਇਸ਼ ਹੈ ਵੋਟ ਉੱਥੇ ਬਣਦੀ ਹੈ।
ਹੂੰ ਬਿਲਕੁਲ ਬਿਲਕੁਲ।
ਮੈਂ ਐਸਡੀਐਮ ਸਾਹਿਬ ਨੂੰ ਵੀ, ਚਾਰੂਲਤਾ ਜੀ ਨੂੰ ਬੇਨਤੀ ਕੀਤੀ, ਮੈਡਮ ਜੀ ਜਿੱਥੇ ਬੰਦਾ ਬੈਠਾ ਹੋਵੇ ਨਾ ਵੋਟ ਬੰਦੇ ਦੀ ਉੱਥੇ ਬਣਦੀ ਆ, ਯਾਨੀ ਕਿ ਇਹ ਨਹੀਂ ਵੀ ਜਿੱਥੇ ਜ਼ਮੀਨ ਹੋਵੇ।
ਹੂੰ ਹੂੰ
ਪਰ ਮੇਰੀ ਗੱਲ ਉੱਥੇ ਨਹੀਂ ਸੁਣੀ ਗਈ।
ਹੂੰ
ਮੈਂ ਜਦੋਂ ਇਹਨਾਂ ਨੂੰ ਐਮਪੀ ਦੀ ਵੋਟਾਂ ਦੇ ਇਲੈਕਸ਼ਨ 'ਚ ਰੋਕਿਆ ਵੀ ਮੈਂ ਵੋਟ ਨਹੀਂ ਪਾਉਣ ਦੇਣੀ, ਵੀ ਤੁਸੀਂ ਬੈਠੇ ਤੇ ਇਸ ਟਾਈਮ ਫਤਿਹਪੁਰ 'ਚ ਤੇ ਵੋਟ ਜਿੰਦੜੇ 'ਚ ਪਾਉਣਾ ਹੈ।
ਹੂੰ
ਤੇ ਜਿਹੜੇ ਮੁੰਡੇ ਸੀ ਉਹਨਾਂ ਦੇ ਭਈਆਂ ਦੇ, ਪ੍ਰਵਾਸੀਆਂ ਦੇ, ਉਹ ਕਹਿੰਦੇ ਆ ਵੀ ਮੇਰੇ ਨਾਲ ਸਰਗਰੋ ਤੋਂ ਵਾਧਾ ਘਾਟਾ ਕੀਤੀ ਤੇ ਕਹਿੰਦੇ ਇਹ ਆਉਣ ਵਾਲੇ ਸਮੇਂ 'ਚ ਇਸ ਵਾਰਡ 'ਚ ਮੈਂਬਰ ਖਲੋਣਾ ਹੈ।
ਹੂੰ ਬਸ ਸਦਕੇ।
ਮੇਰੇ ਕੋਲ ਮੈਨੂੰ ਸਗਰੋਂ ਦਬਾਇਆ ਗਿਆ ਤੇ ਆਖਰ ਮੇਰੇ ਪਿੰਡ ਦੇ ਹੀ ਉਹਨਾਂ, ਚਲੋ ਕੋਈ ਨਾਂ ਨਹੀਂ ਲੈਣਾ, ਜਦੋਂ ਵੀਡੀਓ ਵੇਖ ਕੇ ਉਹਨਾਂ ਨੂੰ ਪਤਾ ਹੀ ਲੱਗ ਜਾਣਾ, ਫਿਰ ਵੀ ਉਹਨਾਂ ਮੇਰੇ ਤੇ ਇਹਨਾਂ ਵੀ ਆਪਦਾ ਪ੍ਰਸ਼ਾਸਨ ਵੱਲੋਂ ਦਬਾਅ ਬਣਾ ਕੇ ਉਹਨਾਂ ਦੀਆਂ ਵੋਟਾਂ ਪਵਾਈਆਂ।
ਹੂੰ ਹੂੰ ਸਰਕਾਰਾਂ ਰਲੀਆਂ ਹੋਈਆਂ ਨੇ ਭਰਾ, ਸਿੱਧੀ ਜੀ ਗੱਲ ਆ।
ਹਾਂਜੀ
ਸਰਕਾਰਾਂ ਆਪਣੇ ਤੇ ਇਹਨਾਂ ਨੂੰ ਕਾਬਜ਼ ਕਰਨਾ ਚਾਹੁੰਦੇ ਆ। ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਦੇ ਨਾਂ ਤੇ ਕੇਵਲ ਤੇ ਕੇਵਲ ਝਾਂਸਾ ਦਿੱਤਾ ਜਾਂਦਾ, ਬਾਹਰਲਿਆਂ ਲੋਕਾਂ ਨੂੰ ਲਿਆ ਕੇ ਪੰਜਾਬ ਵਿੱਚ ਨੌਕਰੀ। ਅੱਜ ਹਰ ਬੈਂਕ ਦੇ ਵਿੱਚ, ਹਰ ਹਸਪਤਾਲ ਦੇ ਵਿੱਚ, ਹਰ ਸਰਕਾਰੀ ਅਦਾਰੇ ਦੇ ਵਿੱਚ ਯੂਪੀ, ਬਿਹਾਰ, ਐਮਪੀ ਦੇ ਲੋਕ ਬੈਠੇ ਆ। ਆਪਣੇ ਪੰਜਾਬੀ ਤਾਂ ਤੁਹਾਨੂੰ ਘੱਟ ਹੀ ਮਿਲਣੇ ਵੇਖਣ ਨੂੰ, ਠੀਕ ਆ ਨਾ?
ਹਾਂਜੀ ਹਾਂਜੀ।
ਸੋ ਬਹੁਤ ਵਧੀਆ numberdar ਸਾਹਿਬ, ਅੱਜ ਦੀ ਵਿਚਾਰ ਵਟਾਂਦਰਾ ਹੋਇਆ। ਵੀਰਿਓ, ਤੁਹਾਨੂੰ ਵਿਚਾਰ ਕਿੱਦਾਂ ਦੀ ਲੱਗੀ ਇਹ ਤੁਸੀਂ ਦੱਸਣਾ ਆਪਣੇ ਕਮੈਂਟਾਂ ਰਾਹੀਂ। ਸੋ ਇਹੀ ਅਰਦਾਸ ਕਰਦੇ ਆ, ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦੇਸ਼ ਪ੍ਰਦੇਸ਼ 'ਚ ਵਸਦਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।